ਤੁਸੀਂ ਉੱਧਰ ਜਾਓ ਯਾਰ।
भारत माता की जय! भारत माता की।
ਦੇਖੋ, ਇਹ ਅੱਜ ਸਾਡੇ ਲੋਕ ਸਭਾ ਦੇ ਚੁਣਾਵ ਦਾ ਬਿਗਲ ਵੱਜ ਗਿਆ। ਅੰਮ੍ਰਿਤਸਰ ਦੇ ਵਿੱਚ ਸਾਡੇ ਹਰ ਬੂਥ ਤੇ ਸ਼ਹਿਰ ਦੇ ਵਿੱਚ 11-11 ਮੈਂਬਰੀ ਦੀ ਟੀਮ ਤਿਆਰ ਹੈ ਔਰ ਸਾਰੇ ਅੱਜ ਤਤਪਰ ਨੇ। ਅੱਜ ਐਸੇ ਉਪਲਬਧ ਵਿੱਚ ਸਾਡੇ ਕੋਟ ਮਿੱਤ ਸਿੰਘ ਮੰਡਲ ਹੈ, ਉਹਦੀ ਬੈਠਕ ਸੀਗੀ, ਜਿਹਦੇ ਵਿੱਚ ਸ਼ਕਤੀ ਕੇਂਦਰ ਇੰਚਾਰਜ ਤੇ ਬੂਥ ਇੰਚਾਰਜ ਆਏ ਸੀਗੇ ਔਰ ਅਸੀਂ ਇਹ ਯਕੀਨ ਆਪਣੇ ਸੀਨੀਅਰ ਲੀਡਰਸ਼ਿਪ ਨੂੰ ਦਿਲਾਉਂਦੇ ਹਾਂ ਕਿ ਸਾਡਾ ਕਮਲ ਦੇ ਫੁੱਲ ਦਾ ਨਿਸ਼ਾਨ ਬਿਲਕੁਲ ਅਸੀਂ ਲੜਾਈ ਲੜਨ ਲਈ ਤਿਆਰ ਹੈ। ਕੈਂਡੀਡੇਟ ਜਿਹੜਾ ਮਰਜ਼ੀ ਹੋਇਆ, ਆਪਾਂ ਉਹਨੂੰ ਜਿਤਾ ਕੇ ਮੋਦੀ ਜੀ ਦੀ ਬ੍ਰਿਗੇਡ 'ਚ ਭੇਜਾਂਗੇ ਤੇ ਅੰਮ੍ਰਿਤਸਰ ਦੀਆਂ ਔਰ ਇਸ ਇਲਾਕੇ ਦੀਆਂ ਜੋ ਵੀ ਸਮੱਸਿਆਵਾਂ ਅਸੀਂ ਮੋਦੀ ਜੀ ਤੱਕ ਲੈ ਕੇ ਜਾਵਾਂਗੇ ਤੇ ਉਹਦੇ ਹੱਲ ਵੀ ਕਰਾਵਾਂਗੇ ਔਰ ਇੱਥੋਂ ਦਾ ਜਿਹੜਾ ਕੈਂਡੀਡੇਟ ਲੋਕ ਸਭਾ ਦਾ ਜਿਹੜਾ ਹੋਏਗਾ, ਉਹਨੂੰ ਅਸੀਂ ਜਿਤਾਵਾਂਗੇ 100%।
ਕੀ ਸਮੱਸਿਆ ਜਿਹੜੀ ਲੋਕਾਂ ਵੱਲੋਂ ਦੱਸੀ ਗਈ?
ਦੇਖੋ, ਇੱਥੇ ਡੰਪ ਦੀ ਸਮੱਸਿਆ ਹੈ, ਜਿਹੜੀ ਕਿ ਬੜੀ ਪੁਰਾਣੀ ਸਮੱਸਿਆ ਹੈ। ਉਹ ਤਾਂ ਹੀ ਹੱਲ ਹੋ ਸਕਦੀ ਹੈ ਜੇ ਸਾਡੇ ਮੋਦੀ ਜੀ ਦੁਬਾਰਾ ਸਰਕਾਰ ਆਏਗੀ। ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜਿਹੜੀ ਆਉਣ ਵਾਲੀ ਅਗਲੀ ਸਰਕਾਰ ਵੀ ਹੈ 2027 ਚ, ਉਹ ਭਾਰਤੀ ਜਨਤਾ ਪਾਰਟੀ ਦੀ ਬਣਨ ਵਾਲੀ ਹੈ। ਔਰ ਅਸੀਂ ਇਸ ਇਲਾਕਾ ਨਿਵਾਸੀਆਂ ਨੂੰ ਵਿਸ਼ਵਾਸ ਦਿਵਾ ਕੇ ਚੱਲੇ ਹਾਂ ਕਿ ਅਸੀਂ ਆਪਣੀ ਸਰਕਾਰ ਕੋਲ ਮੰਗ ਲੈ ਕੇ ਜਾਵਾਂਗੇ ਤੇ ਇਹਨਾਂ ਨੂੰ ਇਸ ਗੰਦਗੀ ਤੋਂ ਨਿਜਾਤ ਦਿਵਾਵਾਂਗੇ।
ਜਿਹੜਾ 8 ਤਰੀਕ ਦਾ ਪ੍ਰੋਗਰਾਮ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, 8 ਤਰੀਕ ਨੂੰ ਅਸੀਂ ਹਰ ਸ਼ਹਿਰ ਦੇ ਵਿੱਚ ਸਾਡੀਆਂ ਪੰਜ ਕਨਸਟੀਚੁਐਂਸੀਆਂ ਨੇ, ਜਿਹਦੇ ਵਿੱਚ ਆਪਾਂ ਤਿੰਨ ਕਨਸਟੀਚੁਐਂਸੀਆਂ ਦੇ ਬੂਥ ਲੈਵਲ ਸੰਮੇਲਨ ਕਰਾ ਚੁੱਕੇ ਹਾਂ ਔਰ ਸਾਊਥ ਤੇ ਈਸਟ ਹਲਕੇ ਦੀ ਬੂਥ ਸੰਮੇਲਨ ਰਹਿ ਗਏ ਆ।
ਕੀ ਮਕਸਦ ਹੈ ਉਹਦਾ?
ਬੂਥ ਸੰਮੇਲਨ ਦਾ ਮਤਲਬ ਹੈ ਸਾਡੇ ਮੰਡਲ ਅਧਿਅਕਸ਼, ਮੰਡਲਾਂ ਦੀਆਂ ਟੀਮਾਂ, ਸ਼ਕਤੀ ਕੇਂਦਰ, ਸ਼ਕਤੀ ਕੇਂਦਰ ਇੰਚਾਰਜ, ਉਹਨਾਂ ਦੇ ਬੂਥਾਂ ਦੇ ਇੰਚਾਰਜ ਔਰ ਉਹਨੇ ਹਰ ਬੂਥ ਦੇ 11-11 ਮੈਂਬਰੀ ਟੀਮ, ਇਹ ਸਾਰੇ ਜਾਣੇ ਉਸ ਬੂਥ ਲੈਵਲ ਸੰਮੇਲਨ ਦੇ ਵਿੱਚ ਹਾਜ਼ਰ ਰਹਿਣਗੇ ਔਰ ਉਸ ਬੂਥ ਲੈਵਲ ਜਿਹੜਾ ਪ੍ਰੋਗਰਾਮ ਹੈ, ਉਹਦੇ ਵਿੱਚ ਸਾਡੇ ਕੋਲ ਸੀਨੀਅਰ ਲੀਡਰਸ਼ਿਪ ਆਏਗੀ ਜੋ ਇਹਨਾਂ ਨੂੰ ਅੱਗੇ ਸਾਨੂੰ ਦਿਸ਼ਾ ਨਿਰਦੇਸ਼ ਦੇਵੇਗੀ ਆਉਣ ਵਾਲੇ ਜਿਹੜੀਆਂ ਇਲੈਕਸ਼ਨਸ ਨੇ, ਕਿਉਂਕਿ ਸਾਡੀ ਲੜਾਈ ਜਿਹੜੀ ਹੈ ਉਹ ਅਸੀਂ ਲੜਨ ਵਾਸਤੇ ਤਿਆਰ ਹੈ। ਸਾਡਾ ਜਰਨੈਲ ਜਿਹੜਾ ਵੀ ਆਏ, ਅਸੀਂ ਉਹਨੂੰ ਜਿਤਾ ਕੇ ਮੋਦੀ ਜੀ ਦੀ ਬ੍ਰਿਗੇਡ 'ਚ ਭੇਜਣਾ।
ਕੀ ਲੱਗਦਾ ਜੀ BJP ਦੀ ਇਸ ਟਾਈਮ ਕਿਹਦੇ ਨਾਲ ਫਾਈਟ ਹੈ?
ਮੈਂ ਸਮਝਦਾ ਸਾਨੂੰ ਅੱਗੇ ਨਜ਼ਰ ਹੀ ਕੋਈ ਭਲਵਾਨ ਨਹੀਂ ਆ ਰਿਹਾ। ਅਸੀਂ ਇਹ ਸਮਝ ਰਹੇ ਹਾਂ ਕਿ ਜਿਹੜੀ ਆਮ ਆਦਮੀ ਪਾਰਟੀ ਦੇ ਲੋਕ ਜਿਹੜੇ MLA ਨੇ, ਉਹ ਆਪਣੀ ਸਦੱਸਤਾ ਛੱਡ ਕੇ ਸਾਡੇ ਭਾਰਤੀ ਜਨਤਾ ਪਾਰਟੀ 'ਚ ਆ ਰਹੇ ਨੇ, ਔਰ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਨਾਲ ਨਵਾਜਿਆ, ਉਹ ਛੱਡ ਕੇ ਸਾਡੀ ਭਾਰਤੀ ਜਨਤਾ ਪਾਰਟੀ 'ਚ ਆ ਰਹੇ ਆ। ਔਰ ਆਉਣ ਵਾਲੇ ਸਮੇਂ 'ਚ ਅੰਮ੍ਰਿਤਸਰ ਦੇ ਵਿੱਚ ਵੀ ਬਹੁਤ ਜ਼ਿਆਦਾ ਜਿਹੜੇ ਲੀਡਰ ਨੇ, ਭਾਵੇਂ ਉਹ ਕਾਂਗਰਸ ਦੇ ਨੇ, ਭਾਵੇਂ ਅਕਾਲੀ ਦਲ ਨੇ, ਭਾਵੇਂ ਆਮ ਆਦਮੀ ਪਾਰਟੀ ਦੇ ਨੇ, ਸਾਡੀ ਪਾਰਟੀ ਨੂੰ ਜੁਆਇਨ ਕਰਨ ਜਾ ਰਹੇ ਆ। ਔਰ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਰਹਿ ਜਾਂਦਾ। ਭਾਰਤੀ ਜਨਤਾ ਪਾਰਟੀ ਨੰਬਰ 1।
ਭਾਰਤ ਮਾਤਾ ਕੀ ਜੈ! ਸ਼੍ਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਸ਼੍ਰੀ ਨਰਿੰਦਰ ਮੋਦੀ ਜੀ, ਬਹੁਤ ਬਹੁਤ ਧੰਨਵਾਦ। ਬਹੁਤ ਮੁੱਦਾ ਪਤਾ ਕੀ ਇਲੈਕਸ਼ਨ ਹੋਈ, ਇੱਕ ਪਾਸੇ ਕਾਂਗਰਸ, ਇੱਕ ਪਾਸੇ ਅਕਾਲੀ ਦਲ, BJP। ਹੁਣ 2022 ਤੋਂ ਆ ਗਈ ਆਮ ਆਦਮੀ ਪਾਰਟੀ ਔਰ ਉਹਦਾ ਗ੍ਰਾਫ ਵੀ।
ਸਾਡੇ ਸੀਨੀਅਰ ਲੀਡਰ ਨੇ ਸਰਦਾਰ ਪ੍ਰੀਤਮ ਸਿੰਘ ਚੀਮਾ ਜੀ, ਲੋਕ ਸਭਾ ਦਾ ਚੁਣਾਵ ਤੇ ਵਿਧਾਨ ਸਭਾ ਦਾ ਵੀ ਚੁਣਾਵ ਬੜਾ ਤਜਰਬਾ ਹੈ ਔਰ ਸਾਡੇ ਇੱਥੇ ਸਾਊਥ ਹਲਕੇ ਦੀ ਸ਼ਾਨ ਨੇ, ਜਿਹੜੇ ਐਕਸ ਐਮਐਲਏ ਵੀ, ਐਮਐਲਏ ਵੀ ਰਹੇ।
ਬੈਠੇ ਨੇ, ਬਹੁਤ ਵੱਡਾ ਉੱਥੇ ਇਕੱਠ ਹੋਇਆ ਤੇ ਕਈ ਬੰਦਿਆਂ ਨੇ, ਸੈਂਕੜੇ ਬੰਦਿਆਂ ਨੇ ਉੱਥੇ ਅਕਾਲੀ ਦਲ ਤੇ ਆਪ ਨੂੰ ਛੱਡ ਕੇ ਅੱਜ BJP ਨੂੰ ਜੁਆਇਨ। ਕਾਰਨ ਕੀ ਹੈ? ਵੱਡਾ ਵੇਖੋ, 2-3
ਦੇ ਵਿੱਚ ਸਾਡੇ ਮੰਡਲ ਅਧਿਅਕਸ਼ ਸ਼੍ਰੀ ਰਾਜ ਕੁਮਾਰ ਜੀ ਨੇ ਪਤਾ ਲੱਗਾ ਇੱਕ ਮੀਟਿੰਗ ਰੱਖੀ ਹੈ, ਲੇਕਿਨ ਮੈਂ ਮਹਿਸੂਸ ਕਰਾਂਗਾ ਕਮੇਟੀ ਪੈਲਸ ਜਿੱਦਾਂ ਤੋਂ ਨੇੜੇ ਹੈ, ਸਾਰਿਆਂ ਨੂੰ ਬੇਨਤੀ ਕਰਾਂਗਾ 8 ਤਰੀਕ ਨੂੰ ਭੁੰਮ ਮਾਰ ਕੇ ਪਹੁੰਚ ਕੇ ਆਪਣੇ ਮੰਡਲ ਪ੍ਰਧਾਨ ਦੇ, ਭਾਰਤੀ ਜਨਤਾ ਪਾਰਟੀ ਦੇ ਤੇ ਸਾਰੇ ਸਨਮਾਨਿਤ ਮੰਚ ਦੇ ਅਸੀਂ ਹੱਥ ਮਜ਼ਬੂਤ ਕਰੀਏ ਤੇ ਭਾਰਤੀ ਜਨਤਾ ਪਾਰਟੀ ਨੂੰ ਬੁਲੰਦੀਆਂ ਤੇ ਖੜੀਏ ਤੇ ਮੋਦੀ ਸਾਹਿਬ ਦਾ ਨਾਮ ਉਸ ਸ਼ਿਖਰ ਤੇ ਪਹੁੰਚਾਈਏ ਕਿ ਜਿੱਥੇ ਅੱਜ ਦੇਸ਼ ਦੇ ਮੋਦੀ ਸਾਹਿਬ ਦਾ ਨਾਮ ਸ਼ਿਖਰ ਤੇ ਪਹੁੰਚਿਆ। ਮੇਰੀ ਬੇਨਤੀ ਹੈ।
ਜੀ, ਵਿਚਾਰ ਦੱਸੇ ਨੇ, ਬਹੁਤ ਸਾਰੀਆਂ ਗੱਲਾਂ ਆਈਆਂ। ਮੈਂ ਇੱਕ ਇਹੋ ਬੇਨਤੀ ਕਰਦਾ ਹਾਂ ਕਿ ਜਿੰਨੇ ਸਾਥੀ ਬੈਠੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਜਿਸ ਤਰ੍ਹਾਂ ਕਿ ਪਰਿਵਾਰ ਦਾ ਆਪਣਾ ਹੀ ਮਾਨ ਸਤਿਕਾਰ ਇਸ ਇਲਾਕੇ 'ਚ ਬਹੁਤ ਹੈ। ਕੱਲ 8 ਤਰੀਕ ਨੂੰ ਜਿਹੜਾ ਸੁੱਖ ਸੰਮੇਲਨ ਹੋਣ ਜਾ ਰਿਹਾ ਹੈ।
ਸੋਸ਼ਲ ਮੀਡੀਆ ਤੋਂ ਵੀ ਆਪਣੇ ਆਏ ਨੇ ਮਿਸਟਰ ਅਮਿਤ ਮਹਾਜਨ ਜੀ, ਰਘੂ ਰਾਜਾ ਜੀ।
ਪਾਰਟੀ ਜਿੰਦਾਬਾਦ! ਭਾਰਤੀ
ਜਨਤਾ ਪਾਰਟੀ।
ਇੰਚਾਰਜ ਆਏ ਹੈ, ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਨਾਲ ਆਪਣੀ ਮੰਡਲ ਦੀ ਟੀਮ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।